ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰਦੇਵ ਪਿਤਾ ਜੀਆਂ ਦੇ ਪਾਵਨ ਚਰਨਾਂ ਵਿੱਚ ਬੈਠ ਕੇ ਸਤਿਗੁਰੂ ਜੀ ਦੇ ਅੰਮ੍ਰਿਤ ਵੇਲੇ ਪ੍ਰਕਾਸ਼ ਹੋਣ ਤੋਂ ਬਾਅਦ ਨਿਰੰਤਰ ਚੱਲ ਰਹੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਅੰਦਰ ਆਪ ਸਰਬੱਤ ਸੰਗਤ ਬੜੇ ਪਿਆਰ ਸ਼ਰਧਾ ਭਾਵਨਾ ਦੇ ਨਾਲ ਰੋਜ਼ਾਨਾ ਹਾਜ਼ਰੀਆਂ ਭਰਦੇ ਹੋ, ਹਰੀ ਜਸ ਗੁਰਬਾਣੀ ਦੇ ਸਰਵਣ ਕਰਦੇ ਹੋ। ਸਾਹਿਬਾਂ ਦੇ ਚਰਨਾਂ ਅੰਦਰ ਜੁੜ ਕੇ ਬੈਠੇ ਹਾਂ। ਪ੍ਰੀਤਮ ਸਤਿਗੁਰ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਹੁਕਮਨਾਮਿਆਂ ਦੀ ਲੜੀਵਾਰ ਵਿਚਾਰ ਅਸੀਂ ਪਿਛਲੇ ਦਿਨਾਂ ਤੋਂ ਕਰਦੇ ਆ ਰਹੇ ਹਾਂ। ਬਿਹਾਗੜੇ ਰਾਗ ਦੀ ਇਹ ਵਾਰ ਹੈ। ਸਤਿਗੁਰ ਪਾਤਸ਼ਾਹ ਮਹਾਰਾਜ ਨੇ ਇਸ ਵਾਰ ਦੇ ਅੰਦਰ ਸ਼ਬਦ ਬਖਸ਼ਿਸ਼ ਕੀਤਾ ਹੈ, ਜੋ ਅਸੀਂ ਆਮ ਹੁਕਮਨਾਮੇ ਦੇ ਰੂਪ ਦੇ ਅੰਦਰ ਸਰਵਣ ਕਰਦੇ ਹਾਂ। ਸਾਹਿਬਾਂ ਦੇ 549 ਅੰਗ ਤੋਂ ਇਹ ਸ਼ਬਦ ਆਰੰਭ ਹੁੰਦਾ ਹੈ। 550 ਅੰਗ ਦੇ ਉੱਤੇ ਜਾ ਕੇ ਇਸ ਪਾਵਨ ਸ਼ਬਦ ਦੀ ਜਿਹੜੀ ਹੈ ਸਮਾਪਤੀ ਹੋ ਜਾਂਦੀ ਹੈ। ਆਮ ਅਸੀਂ ਦੇਖਿਆ ਹੋਣਾ, ਜਦੋਂ ਹੁਕਮ ਲਿਆ ਜਾਂਦਾ ਹੈ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਖੱਬੇ ਲੈਫਟ ਹੈਂਡ ਸਾਈਡ ਤੋਂ ਜਿੱਥੇ ਸਭ ਤੋਂ ਕਾਰਨਰ ਤੇ ਜਾ ਕੇ ਸ਼ਬਦ ਆਰੰਭ ਹੋਏ, ਉੱਥੋਂ ਅਸੀਂ ਮੁੱਖ ਵਾਕ ਲੈਂਦੇ ਹਾਂ। ਜੇਕਰ ਉਹੀ ਸ਼ਬਦ ਪਿਛਲੇ ਅੰਗ ਤੋਂ ਆਰੰਭ ਹੁੰਦਾ ਹੋਏ, ਅਸੀਂ ਅੰਗ ਨੂੰ ਥੱਲ ਕੇ ਉੱਥੋਂ ਹੁਕਮ ਆਰੰਭ ਕਰਦੇ ਹਾਂ। ਜਿੱਥੇ ਸ਼ਬਦ ਦਾ ਸਿਰਲੇਖ ਬਦਲਦਾ ਹੈ ਜਾਂ ਨਾਨਕ ਸ਼ਬਦ ਆ ਜਾਏ, ਅਸੀਂ ਉੱਥੇ ਸਮਾਪਤੀ ਕਰ ਦਈਦੀ ਹੈ। ਪਰ ਜੇਕਰ ਸ਼ਬਦ ਵਾਰ ਦੇ ਵਿੱਚੋਂ ਆਇਆ ਹੋਏ ਨਾ, ਉੱਥੇ ਜਿਸ ਪਾਤਸ਼ਾਹ ਮਹਾਰਾਜ ਜੀ ਦੇ ਸ਼ਲੋਕ ਚੱਲ ਰਹੇ ਹੋਣਗੇ, ਉੱਥੇ ਸ਼ਲੋਕ ਮਹਿਲਾ ਤੀਜਾ ਜਾਂ ਪਹਿਲਾ ਜਾਂ ਪੰਜਵਾਂ ਜਾਂ ਚੌਥਾ ਆਏਗਾ। ਨਾਲ ਉਸ ਸ਼ਲੋਕ ਦੀ ਵਿਆਖਿਆ ਵਾਸਤੇ ਨਾਲ ਇੱਕ ਹੋਰ ਸ਼ਲੋਕ ਦਰਜ ਹੋ ਸਕਦਾ ਹੈ, ਅਸੀਂ ਉਹਨੂੰ ਵੀ ਨਾਲ ਪੜ੍ਹਨਾ ਹੈ। ਜਿੱਥੇ ਪੌੜੀ ਆ ਜਾਏ, ਪੌੜੀ ਦੀ ਅਖੀਰਲੀ ਤੁਕ ਪੜ੍ਹ ਕੇ ਉਹਨੂੰ ਜਿਹੜੀ ਹੈ ਸ਼ਬਦ ਦੀ ਸਮਾਪਤੀ ਹੋ ਜਾਂਦੀ ਹੈ। ਇਹ ਸ਼ਬਦ ਬਿਹਾਗੜੇ ਰਾਗ ਦੀ ਵਾਰ ਵਿੱਚੋਂ ਹੈ। ਸਭ ਤੋਂ ਪਹਿਲਾਂ ਅਸੀਂ ਸ਼ਲੋਕ ਦਾ, ਸ਼ਬਦ ਦਾ ਅਸੀਂ ਸਿਰਲੇਖ ਪੜ੍ਹਿਆ ਹੈ, ਸ਼ਲੋਕ ਮਹਿਲਾ ਤੀਜਾ। ਉਸ ਤੀਸਰੇ ਪਾਤਸ਼ਾਹ ਮਹਾਰਾਜ ਦਾ ਉਹ ਸ਼ਲੋਕ ਸੀ। ਉਸ ਤੋਂ ਬਾਅਦ ਨਾਲ ਮਾਲਕ ਨੇ ਇੱਕ ਹੋਰ ਸ਼ਲੋਕ ਦਰਜ ਕੀਤਾ, ਜਿਹੜਾ ਉਸ ਸ਼ਲੋਕ ਦੇ ਨਾਲ ਰਲਦਾ ਸ਼ਲੋਕ ਹੈ।
ਉਸ ਤੋਂ ਬਾਅਦ ਪਾਤਸ਼ਾਹ ਮਹਾਰਾਜ ਨੇ ਪੌੜੀ ਜਿਹੜੀ ਹੈ ਬਖਸ਼ਿਸ਼ ਕੀਤੀ। ਪੌੜੀ ਜਦੋਂ ਵਾਰ ਵਿੱਚ ਆਏ ਨਾ, ਅਸਲ ਵਿੱਚ ਵਾਰ ਦਾ ਸਰੂਪ ਪੌੜੀਆਂ ਹੀ ਹਨ। ਪੌੜੀਆਂ ਨੂੰ ਖੋਲ੍ਹਣ ਵਾਸਤੇ ਨਾਲ ਪੌੜੀਆਂ ਦੀ ਨਾਲ ਰਲਦੇ ਸ਼ਬਦ ਮਾਲਕ ਨੇ ਦਰਜ ਕੀਤੇ ਉਸ ਵਿੱਚ ਸ਼ਲੋਕਾਂ ਦੇ ਰੂਪ ਦੇ ਅੰਦਰ। ਪੌੜੀ ਵਿੱਚ ਸਤਿਗੁਰ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਇਨਸਾਨ ਦੇ ਦੁਖੀ ਹੋਣ ਦਾ ਕਾਰਨ ਜਿਹੜਾ ਹੈ ਉਹ ਇਹੀ ਹੈ ਕਿ ਉਹ ਸੱਚ ਦੇ ਨਾਲ ਟੁੱਟਿਆ ਹੋਇਆ ਹੈ। ਝੂਠ ਦੇ ਉੱਤੇ ਟਿਕੇ ਹੋਏ ਰਿਸ਼ਤੇ, ਝੂਠ ਦੇ ਉੱਤੇ ਬਣਾਈਆਂ ਹੋਈਆਂ ਅਸੀਂ ਆਪਣੀਆਂ ਝੂਠੀਆਂ ਜਿਹੜੇ ਅਸੀਂ ਬਣਾ ਲੈਂਦੇ ਹਾਂ, ਕਿਸੇ ਦੇ ਨਾਲ ਝੂਠ ਤੇ ਬਣਾਏ ਹੋਏ ਰਿਸ਼ਤੇ। ਮਾਲਕ ਆਖਣ ਲੱਗੇ, ਜਦੋਂ ਇਨਸਾਨ ਝੂਠ ਦੇ ਸਹਾਰੇ ਨਾਲ ਜਿਉਂਦਾ ਹੈ ਉਹ ਦੁਖੀ ਬਹੁਤ ਹੁੰਦਾ ਹੈ, ਕਿਉਂਕਿ ਝੂਠ ਜਿਹੜਾ ਹੈ ਉਹ ਜ਼ਿਆਦਾ ਸਮੇਂ ਤੱਕ ਚੱਲਦਾ ਨਹੀਂ। ਸਤਿਗੁਰ ਮਹਾਰਾਜ ਪਾਤਸ਼ਾਹ ਬਖਸ਼ਿਸ਼ ਕਰਨ ਲੱਗੇ, ਕਹਿੰਦੇ ਸੱਚ ਦੇ ਨਾਲ ਜੁੜ। ਜਦੋਂ ਪਰਮਾਤਮਾ ਦੇ ਨਾਲੋਂ ਤੂੰ ਟੁੱਟ ਗਿਆ, ਸਤਿਗੁਰ ਮਹਾਰਾਜ ਕਹਿਣ ਲੱਗੇ ਤੇਰੇ ਅੰਦਰ ਚਿੰਤਾ ਪੈਦਾ ਹੋ ਗਈ। ਤੁਸੀਂ ਦੇਖਿਓ, ਜਿਹੜਾ ਇਨਸਾਨ ਗਲਤ ਕਰਮ ਕਰਦਾ ਹੈ, ਗਲਤ ਕੰਮ ਕਰਦਾ ਹੈ, ਝੂਠ ਦੇ ਸਹਾਰੇ ਦੇ ਨਾਲ ਆਪਣੇ ਆਪ ਨੂੰ ਚਲਾਉਣ ਦੀ ਕੋਸ਼ਿਸ਼ ਕਰਦਾ ਹੈ, ਉਹਦੇ ਚਿਹਰੇ ਦੇ ਹਾਵ ਭਾਵ ਦੱਸ ਦੇਣਗੇ ਕਿ ਬਹੁਤ ਚਿੰਤਾ ਦੇ ਵਿੱਚ ਹੈ। ਬਾਹਰੀ ਤੌਰ ਦੇ ਉੱਤੇ ਭਾਵੇਂ ਬੇਸ਼ੱਕ ਲੱਖਾਂ ਰੁਪਈਆਂ ਦੀ ਗੱਡੀ ਵਿੱਚੋਂ ਨਿਕਲਿਆ ਹੋਏ, ਬਾਹਰੀ ਤੌਰ ਉੱਤੇ ਬਹੁਤ ਮਹਿੰਗੇ ਉਹਨੇ ਕੱਪੜੇ ਵੀ ਪਾਏ ਹੋਣ, ਪਰ ਉਹਦੇ ਚਿਹਰੇ ਦੇ ਹਾਵ ਭਾਵ ਦੱਸਣਗੇ, ਬਾਡੀ ਲੈਂਗੁਏਜ ਦੱਸੇਗੀ ਕਿ ਚਿੰਤਾ 'ਚ ਬਹੁਤ ਹੈ, ਟੈਨਸ਼ਨ ਵਿੱਚ ਹੈ। ਸਤਿਗੁਰ ਮਹਾਰਾਜ ਪਾਤਸ਼ਾਹ ਬਖਸ਼ਿਸ਼ ਕਰਨ ਲੱਗੇ, ਜਿਸ ਦੇ ਚਿੱਤ ਵਸਿਆ ਮੇਰਾ ਸੁਆਮੀ। ਜੇ ਪਰਮਾਤਮਾ ਹੀ ਹਮੇਸ਼ਾ ਚਿੱਤ ਚੇਤਨ ਵਿੱਚ ਰਹਿ ਜਾਏ, ਪਰ ਬੰਦੇ ਦੀ ਸੋਚ ਵਿੱਚ ਪਰਮਾਤਮਾ ਰਹਿਣ ਲੱਗ ਜਾਏ, ਇਨਸਾਨ ਕਦੇ ਗਲਤ ਕਰਮ ਕਰੇਗਾ ਹੀ ਨਹੀਂ, ਇਨਸਾਨ ਕਦੇ ਕਿਸੇ ਨਾਲ ਮਾੜਾ ਕਰੇਗਾ ਹੀ ਨਹੀਂ। ਉਹ ਕਹੇਗਾ ਜੋ ਦੀਸੈ ਸੋ ਤੇਰਾ ਰੂਪ, ਪਰਮਾਤਮਾ ਜਿੱਥੇ ਵੀ ਦੇਖਦਾ ਹੈ ਮੈਨੂੰ ਤੇਰਾ ਰੂਪ ਹੀ ਨਜ਼ਰ ਆਉਂਦਾ ਹੈ। ਮੈਂ ਧੋਖਾ ਕਿਹਦੇ ਨਾਲ ਕਰਾਂ, ਮੈਂ ਮਾੜਾ ਕਿਹਦੇ ਨਾਲ ਕਰਾਂ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਾਰੀ ਜਗ੍ਹਾ ਤੇ ਪਰਮਾਤਮਾ ਨੂੰ ਵਸਿਆ ਹੋਇਆ ਜਦੋਂ ਦੇਖਣ ਲੱਗ ਗਿਆ, ਪਾਤਸ਼ਾਹ ਮਹਾਰਾਜ ਕਹਿੰਦੇ ਸਮਝ ਲੈ ਤੇਰੇ ਵਿੱਚ ਪਰਮਾਤਮਾ ਤੈਨੂੰ ਨਜ਼ਰ ਆ ਗਿਆ, ਵਸ ਗਿਆ। ਜਿਸ ਦੇ ਚਿੱਤ ਵਸਿਆ ਮੇਰਾ ਸੁਆਮੀ, ਤਿਸਨੋ ਕਿਉ ਅੰਦੇਸ਼ਾ ਕਿਸੇ ਗਲੇ ਦਾ ਲੋੜੀਐ। ਉਹਨੂੰ ਕਿਸੇ ਗੱਲ ਦੀ ਚਿੰਤਾ ਕਿਉਂ ਹੋਏ ਫਿਰ? ਜਿਹਦੇ ਚਿੱਤ ਚੇਤਨ ਵਿੱਚ ਹੀ ਪਰਮਾਤਮਾ ਵਸਣ ਲੱਗ ਗਿਆ, ਉਹ ਫਿਰ ਕਿਸੇ ਗੱਲ ਦੀ ਚਿੰਤਾ ਕਿਉਂ ਕਰੇ?
ਅੱਜ ਦੇ ਇਨਸਾਨ ਨੂੰ ਓਵਰ ਥਿੰਕਿੰਗ ਬਹੁਤ ਜ਼ਿਆਦਾ ਹੈ। ਮਨ ਵਿੱਚ ਨੈਗੇਟਿਵ ਵਿਚਾਰ ਆਈ ਜਾਣੇ, ਮਨ ਵਿੱਚ ਉਹ ਵਿਚਾਰ ਆਈ ਜਾਣੇ ਜਿਹੜੇ ਕਦੇ ਇਨਸਾਨ ਨਾਲ ਹੋਣੇ ਹੀ ਨਹੀਂ। ਮੈਂ ਅਕਸਰ ਜ਼ਿਕਰ ਕਰਦਾ ਹੁੰਦਾ, ਇਨਸਾਨ ਚਿੰਤਾ ਕਿਸੇ ਹੋਰ ਗੱਲ ਦੀ ਕਰਦਾ ਹੈ, ਵਾਪਰ ਕੁਝ ਹੋਰ ਜਾਂਦਾ ਹੈ ਉਹਦੇ ਨਾਲ। ਸਤਿਗੁਰੂ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਨਾ, ਮਨ ਕੀ ਮਨ ਹੀ ਮਾਹੇ ਰਹੀ। ਸੋਚਦਾ ਕੁਝ ਹੋਰ ਸੀ, ਵਾਪਰ ਕੁਝ ਹੋਰ ਗਿਆ। ਦੱਸ ਕੀ ਫਾਇਦਾ ਹੋਇਆ ਤੈਨੂੰ ਇਸ ਗੱਲ ਦਾ? ਇਨਸਾਨ ਨੇ ਕਿਤੇ ਜਾਣਾ, ਜਲਦੀ ਜਾਣਾ ਹੈ, ਫਟਾਫਟ ਜਾਣਾ ਹੈ, ਜਲਦੀ ਕਰ ਦਿਓ, ਮੇਰੇ ਕੱਪੜੇ ਪ੍ਰੈਸ ਕਰ ਦਿਓ, ਮੈਂ ਜਲਦੀ ਨਿਕਲਣਾ, ਮੈਂ ਜਲਦੀ ਜਾਣਾ ਹੈ। ਬਾਥਰੂਮ ਅੰਦਰ ਨਹਾਉਣ ਵਾਸਤੇ ਗਿਆ, ਪੈਰ ਤਿਲਕ ਗਿਆ, ਸੱਟ ਲੱਗ ਗਈ, ਬੋਨ ਜਿਹੜੀ ਹੈ ਉਹ ਫ੍ਰੈਕਚਰ ਹੋ ਗਈ, ਹੁਣ ਮੰਜੇ ਦੇ ਉੱਤੇ ਪਿਆ ਹੈ। 1.5 ਮਹੀਨਾ 2 ਮਹੀਨੇ ਨਿਕਲ ਗਏ। ਜਿਸ ਗੱਲ ਦੀ ਚਿੰਤਾ ਸੀ ਉਹ ਕੰਮ ਉੱਥੇ ਦਾ ਉੱਥੇ ਰਹਿ ਗਿਆ, ਚਿੰਤਾ ਹੋਰ ਗੱਲ ਦੀ ਪੈ ਗਈ ਮੰਜੇ ਦੇ ਉੱਤੇ ਪਏ ਹੋਏ ਦੀ। ਜਲਦੀ ਨਿਕਲਣਾ, ਫਟਾਫਟ ਜਾਣਾ ਹੈ, ਕਾਰ ਲੈ ਕੇ ਤੇਜ਼ ਆ ਰਹੇ ਹੈ, ਰਾਹ 'ਚ ਐਕਸੀਡੈਂਟ ਹੋ ਗਿਆ। ਜਿਸ ਗੱਲ ਦੀ ਚਿੰਤਾ ਵਾਸਤੇ ਘਰੋਂ ਤੇਜ਼ੀ ਦੇ ਨਾਲ ਨਿਕਲਿਆ ਸੀ ਉਹ ਕੰਮ ਉੱਥੇ ਦਾ ਉੱਥੇ ਰਹਿ ਗਿਆ, ਹਸਪੀਟਲ 'ਚ ਪਿਆ ਹੈ, ਚਿੰਤਾ ਹੋਰ ਕਿਸੇ ਗੱਲ ਦੀ ਹੋਣ ਲੱਗ ਗਈ। ਸੋਚੀਏ ਜ਼ਰੂਰ, ਫਿਊਚਰ ਪਲਾਨ ਕਰੀਏ, ਪਰ ਓਵਰ ਥਿੰਕਿੰਗ ਨਾ ਰੱਖੀਏ। ਅਸੀਂ ਓਵਰ ਥਿੰਕਿੰਗ ਉਦੋਂ ਕਰਦੇ ਹਾਂ ਜਦੋਂ ਸਾਡਾ ਮਾਈਂਡ ਬਿਲਕੁਲ ਖਾਲੀ ਰਹਿੰਦਾ ਹੈ। ਗੁਰਬਾਣੀ ਨੂੰ ਪੜ੍ਹੋ, ਅੰਮ੍ਰਿਤ ਵੇਲੇ ਘੱਟੋ ਘੱਟ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਜ਼ਰੂਰ ਕਰੋ। ਜੇਕਰ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਅੰਮ੍ਰਿਤ ਵੇਲੇ ਪਿਆਰ ਭਾਵਨਾ ਨਾਲ ਕੀਤਾ ਹੋਇਆ, ਫਿਰ ਤੇ ਜਦੋਂ ਤੁਸੀਂ ਚੱਲੋਗੇ ਤੁਹਾਡੇ ਮਨ ਦੇ ਅੰਦਰ ਗੁਰਬਾਣੀ ਦੇ ਪ੍ਰਤੀ ਕੋਈ ਨਾ ਕੋਈ ਥਾਟਸ ਆਉਣਗੇ। ਯਾਰ ਪੰਕਤੀ ਪੜ੍ਹੀ ਸੀ, ਇਹਦੀ ਵਿਆਖਿਆ ਕੀ ਹੋ ਸਕਦੀ ਹੈ? ਆਹ ਸ਼ਬਦ ਪੜ੍ਹਿਆ ਸੀ, ਇਹਦੇ ਨਾਲ ਸ਼ਬਦ ਰਿਲੇਟਿਡ ਆ ਵੀ ਸ਼ਬਦ ਹੈ, ਭਾਈ ਸਾਹਿਬ ਕੋਲ ਪੁੱਛਾਂਗੇ, ਕਥਾ ਕੱਢ ਕੇ ਦੇਖੋਗੇ, ਇੰਟਰਨੈਟ ਤੋਂ ਸ਼ਬਦ ਕੱਢੋਗੇ। ਅੰਮ੍ਰਿਤ ਵੇਲੇ ਕੀਰਤਨ ਸੁਣੋਗੇ ਨਾ, ਅੰਮ੍ਰਿਤ ਵੇਲੇ ਕੋਈ ਸ਼ਬਦ ਸੁਣੋ ਗੁਰਬਾਣੀ ਦਾ, ਸਾਰੀ ਦਿਹਾੜੀ ਮਨ ਦੇ ਅੰਦਰ ਉਹੀ ਚੱਲੀ ਜਾਂਦਾ ਹੈ। ਕਿਉਂਕਿ ਮੈਡੀਕਲ ਸਾਇੰਸ ਇਸ ਗੱਲ ਨੂੰ ਕਹਿੰਦੀ ਹੈ, ਜੋ ਇਨਸਾਨ ਸਵੇਰੇ ਸਵੇਰੇ ਸੋਚ ਲੈ ਕੇ ਚੱਲਦਾ, ਉਹਦੇ ਦਿਮਾਗ 'ਚ ਸਾਰਾ ਦਿਨ ਥੋਟ ਚੱਲਦੀ ਨਹੀਂ। ਆਮ ਜਦੋਂ ਸਕੂਲਾਂ ਵਿੱਚ ਅਸੀਂ ਪੜ੍ਹਦੇ ਹੁੰਦੇ ਸੀ ਨਾ, ਅਸੈਂਬਲੀ ਹੁੰਦੀ ਸੀ ਸਵੇਰੇ, ਉਹਨਾਂ ਨੇ ਥੋਟ ਬੋਲਿਆ ਕਰਨਾ ਅਸੈਂਬਲੀ ਦੇ ਵਿੱਚ, ਫਿਰ ਉਹਦੇ ਬਾਰੇ ਸੋਚਿਆ ਕਰਨਾ, ਕਲਾਸ 'ਚ ਕਦੇ ਡਿਸਕਸ਼ਨ ਹੋ ਜਾਇਆ ਕਰਨੀ।
ਅੰਮ੍ਰਿਤ ਵੇਲੇ ਜਦੋਂ ਬਾਣੀ ਪੜ੍ਹਨ ਲੱਗੇ, ਇਸ ਗੱਲ ਨੂੰ ਜ਼ਰੂਰ ਇੱਕ ਵਾਰ ਪਿਆਰ ਭਾਵਨਾ ਨਾਲ, ਇਹ ਨਹੀਂ ਜੇਬ 'ਚ ਫੋਨ ਪਾਇਆ ਸੈਰ ਕਰਨ ਗਏ, ਪਤਾ ਨਹੀਂ ਕਿੰਨੇ ਜਾਣੇ ਚੁਗਲੀਆਂ ਕਰੀ ਗਏ ਉੱਥੇ ਜਾ ਕੇ, ਭਾਈ ਸਾਹਿਬ ਅਸੀਂ ਤਾਂ ਨਿਤਨੇਮ ਰੋਜ਼ ਕਰਦੇ ਹਾਂ, ਕਿਸ ਤਰ੍ਹਾਂ ਕਰਦੇ ਹੋ? ਜੇਬ 'ਚ ਫੋਨ ਪਾ ਲਈਦਾ, ਸਾਰੀ ਦਿਹਾੜੀ ਇਸ ਵਾਰ ਜਿਹੜੇ 2 ਘੰਟੇ ਸਵੇਰੇ ਸੈਰ ਦੇ ਲਾਉਣੇ ਨੇ ਉਹ ਕਰਕੇ ਆਈਦਾ, ਸਾਰਾ ਨਿਤਨੇਮ ਹੋ ਜਾਂਦਾ। ਨਿਤਨੇਮ ਤੇ ਕਿਤੇ ਦਾ ਕਿਤੇ ਰਹਿ ਗਿਆ। 4 ਕਿਲੋਮੀਟਰ ਸੈਰ ਦੇ ਉੱਤੇ ਤੂੰ ਕਰ ਲਈ ਹੈ, ਜਿਹੜਾ ਨਾਲ ਗਿਆ ਸੀ ਸਾਰੀਆਂ ਚੁਗਲੀਆਂ ਸਵੇਰੇ ਸਵੇਰੇ, ਕਿਸੇ ਦੀ ਨਿੰਦਿਆ ਸਵੇਰੇ ਸਵੇਰੇ, ਫੋਨ ਜੇਬ 'ਚ ਪਿਆ ਰਹਿ ਗਿਆ, ਉਹ ਫਿਰ ਨਹੀਂ। ਪਾਤਸ਼ਾਹ ਕਹਿਣਗੇ ਮਾਰਗ ਚਲਤ ਚਲੇ ਹਰ ਗਾਈਏ ਦਾ ਸਿਧਾਂਤ ਇਹ ਥੋੜ੍ਹੀ ਹੈ ਕਿ ਤੂੰ ਨਾਲ ਰੱਬ ਨੂੰ ਕਰੀ ਜਾਏ, ਨਾਲੇ ਤੂੰ ਕਿਸੇ ਦੀ ਨਿੰਦਿਆ ਵੀ ਕਰੀ ਜਾਏ। ਬਾਦਸ਼ਾਹ ਕਹਿਣ ਲੱਗੇ ਦੋਵੇਂ ਚੀਜ਼ਾਂ ਕਦੇ ਇਕੱਠੀਆਂ ਹੋ ਹੀ ਨਹੀਂ ਸਕਦੀਆਂ। ਰੱਬ ਦਾ ਨਾਮ ਤੇ ਇਹ ਤੂੰ ਸਭ ਕੁਝ ਪਰਮਾਤਮਾ ਦੇ ਗੁਣ ਵੀ ਤੂੰ ਹਾਸਲ ਕਰਨ ਦੀ ਕੋਸ਼ਿਸ਼ ਕਰੇ ਤੇ ਨਾਲ ਤੂੰ ਕਿਸੇ ਦੀ ਨਿੰਦਿਆ ਵੀ ਕਰੀ ਜਾਏ, ਚੁਗਲੀ ਵੀ ਕਰੀ ਜਾਏ, ਕਿਸੇ ਦਾ ਮਾੜਾ ਵੀ ਕਰੀ ਜਾਏ। ਅਸੀਂ ਦੋਵੇਂ ਚੀਜ਼ਾਂ ਇਕੱਠੀਆਂ ਰੱਖਣੀਆਂ ਚਾਹ ਰਹੇ ਹਾਂ। ਪਾਤਸ਼ਾਹ ਕਹਿਣ ਲੱਗੇ ਜਿਸ ਦੇ ਚਿੱਤ ਵਸਿਆ ਮੇਰਾ ਸੁਆਮੀ, ਤਿਸਨੋ ਕਿਉ ਅੰਦੇਸਾ ਕਿਸੇ ਗਲੇ ਦਾ ਲੋੜੀਐ। ਹਰ ਸੁਖ ਦਾਤਾ ਸਭਨਾ ਗੱਲਾਂ ਕਾ, ਤਿਸਨੋ ਧਿਆਇਂਦਿਆਂ ਕਿਵ ਨਿਮਖ ਘੜੀ ਮੁਹ ਮੋੜੀਐ। ਪਾਤਸ਼ਾਹ ਕਹਿਣ ਲੱਗੇ ਜਿਹੜਾ ਪ੍ਰਮਾਤਮਾ ਤੈਨੂੰ ਸੁੱਖ ਦੇਣ ਵਾਲਾ ਹੈ ਨਾ, ਹਰ ਸੁੱਖ ਦਾਤਾ ਸਭਨਾ ਗੱਲਾਂ ਕਾ, ਜਿਹੜੀਆਂ ਸਾਰੀਆਂ ਸੁੱਖਾਂ ਦਾ, ਸਾਰੀਆਂ ਦਾਤਾਵਾਂ ਤੈਨੂੰ ਦੇਣ ਵਾਲਾ ਹੈ। ਮਹਾਰਾਜ ਕਹਿਣ ਲੱਗੇ ਤਿਸ ਨੂੰ ਧਿਆਈਂਦਿਆਂ, ਉਸ ਨੂੰ ਧਿਆਉਂਦਿਆਂ ਹੋਇਆਂ, ਉਹ ਪੰਕਤੀ ਸਾਹਮਣੇ ਆਏਗੀ। ਪਾਤਸ਼ਾਹ ਕਹਿੰਦੇ ਤੂੰ ਧਿਆ, ਫੋਨ 'ਚ ਨਹੀਂ ਪਾਠ ਕਰ ਸਕਦਾ ਤੂੰ ਸੁਣ ਲੈ, ਕੀਰਤਨ ਨਹੀਂ ਕਰ ਸਕਦਾ ਤੂੰ ਸੁਣ ਲੈ, ਕਥਾ ਨਹੀਂ ਕਰ ਸਕਦਾ ਤੂੰ ਸੁਣ ਲੈ, ਪਰ ਹਾਂ ਤੈਨੂੰ ਸੁਣਾ ਰਿਹਾ ਹੋਏ ਕੋਈ, ਤੂੰ ਮੂੰਹ ਮੋੜ ਕੇ ਬੈਠ ਜਾਏ, ਉੱਥੇ ਫਿਰ ਗੱਲ ਗਲਤ ਹੈ। ਟੀਚਰ ਤੁਹਾਡੇ ਨਾਲ ਗੱਲ ਕਰ ਰਿਹਾ ਹੋਏ, ਕੋਈ ਵੱਡਾ ਗਜ਼ਟਿਡ ਅਫਸਰ ਤੁਹਾਡੇ ਨਾਲ ਗੱਲ ਕਰ ਰਿਹਾ, ਤੁਸੀਂ ਮੂੰਹ ਮੋੜ ਕੇ ਸਾਈਡ 'ਤੇ ਬੈਠ ਜਾਓ, ਦੂਸਰੇ ਬੰਦੇ ਨਾਲ ਗੱਲਾਂ ਕਰੀ ਜਾਓ। ਉਹ ਕਹਿੰਦਾ ਯਾਰ ਮੈਂ ਤੋਹੀਨ ਨਹੀਂ ਵਾਲੀ, ਮੇਰੀ ਬੇਇੱਜ਼ਤੀ ਨਹੀਂ ਇਹਦੇ ਵਿੱਚ, ਮੈਂ ਇਹਦੇ ਨਾਲ ਗੱਲ ਕਰ ਰਿਹਾ, ਇਹਨੂੰ ਮੈਂ ਸਮਝਾ ਰਿਹਾ ਕੁਝ, ਇਹਨੂੰ ਮੈਂ ਦੱਸ ਰਿਹਾ ਕੁਝ, ਇੰਟਰਸਟ ਹੀ ਨਹੀਂ ਦੇ ਰਿਹਾ ਮੇਰੀ ਗੱਲ ਦੇ ਵਿੱਚ। ਤੇ ਜਪਜੀ ਸਾਹਿਬ ਦੀ ਬਾਣੀ ਇਸ ਤਰ੍ਹਾਂ ਕਿਉਂ ਹੈ? ਜੇਬ 'ਚ ਫੋਨ ਪਾ ਲਿਆ, ਜਪਜੀ ਸਾਹਿਬ ਦੀ ਬਾਣੀ ਤੈਨੂੰ ਦੱਸ ਰਹੀ ਹੈ ਭੁੱਖਿਆਂ ਭੁੱਖ ਨਾ ਉਤਰੀਐ ਬੰਨਾ ਪੁਰੀਆਂ ਭਾਰ, ਤੇ ਗੁਰਬਾਣੀ ਨੂੰ ਸੁਣ ਨਹੀਂ ਰਿਹਾ, ਜਿਹੜਾ ਨਾਲ ਜਾ ਰਿਹਾ ਉਹਦੇ ਨਾਲ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਗੁਰਬਾਣੀ ਆਖ ਰਹੀ ਹੈ, ਤੈਨੂੰ ਸਮਝਾ ਰਹੀ ਹੈ, ਸੋਚੈ ਸੋਚ ਨਾ ਹੋਵੀ ਜੇ ਸੋਚੀ ਲੱਖ ਵਾਰ। ਨਾਲ ਦੇ ਨੂੰ ਕਹਿ ਰਿਹਾ, ਕਹਿੰਦਾ ਫਲਾਣੀ ਜਗ੍ਹਾ ਤੇ ਚੱਲੀਏ, ਤੀਰਥ ਨਹਾ ਕੇ ਆਈਏ, ਫਲਾਣੀ ਜਗ੍ਹਾ ਤੇ ਚੱਲੀਏ, ਉੱਥੇ ਆ ਦਾਨ ਪੁੰਨ ਕਰਕੇ ਆਈਏ। ਗੁਰਬਾਣੀ ਆਖਦੀ ਹੈ, ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ, ਸੁਣਿਐ ਮੰਨਿਐ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਗੁਰਬਾਣੀ ਇਹ ਕਹਿ ਰਹੀ, ਤੂੰ ਆਪਣੀ ਸੁਣਾ ਰਹੀ ਹੈ। ਮਹਾਰਾਜ ਕਹਿਣ ਲੱਗੇ, ਜਿਹੜਾ ਪਰਮਾਤਮਾ ਤੈਨੂੰ ਸੁੱਖ ਦੇਣ ਵਾਲਾ ਹੈ ਨਾ, ਉਹਨੂੰ ਧਿਆਇੰਦਿਆਂ, ਉਹਨੂੰ ਧਿਆਉਂਦਿਆਂ ਹੋਇਆਂ ਫਿਰ ਇੱਕ ਨਿਮਖ ਮਾਤਰ ਵੀ ਮੂੰਹ ਨਾ ਮੋੜ ਆਪਣਾ। ਹਰ ਸੁਖ ਦਾਤਾ ਸਭਨਾ ਗੱਲਾਂ ਕਾ, ਤਿਸਨੂੰ ਧਿਆਇੰਦਿਆਂ ਕਿਵ ਨਿਮਖ ਘੜੀ ਮੂੰਹ ਮੋੜੀਐ। ਕਿਉਂ ਮੂੰਹ ਆਪਣਾ ਤੂੰ ਮੋੜਨਾ ਹੈ? ਕਿਉਂ ਮੋੜਿਆ ਜਾਏ? ਜਿਨ ਹਰ ਧਿਆਇਆ ਤਿਸਨੂੰ ਸਰਬ ਕਲਿਆਣ ਹੋਈ। ਮਹਾਰਾਜ ਕਹਿੰਦੇ ਆਵੇ ਤੂੰ ਕਲਿਆਣ ਚਾਹੁੰਦਾ ਹੈ ਨਾ, ਮੇਰਾ ਪਾਰ ਉਤਾਰਾ ਹੋ ਜਾਏ। ਕਿੰਨੇ ਐਸੇ ਇਨਸਾਨ ਆਏ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੇ ਕੋਲ, ਪਾਤਸ਼ਾਹ ਅਸੀਂ ਕਹਿੰਦੇ ਸਾਡਾ ਪਾਰ ਉਤਾਰਾ ਹੋ ਜਾਏ, ਸਾਨੂੰ ਹੰਕਾਰ ਨਹੀਂ ਛੱਡਦਾ। ਸੁਧਰਦਾ ਉਹ ਹੈ ਜੋ ਸੁਧਰਨਾ ਚਾਹੁੰਦਾ ਹੈ। ਆਪਣੇ ਆਪ ਨੂੰ ਚੇਂਜ ਉਹਨਾਂ ਨੇ ਕੀਤਾ ਜੋ ਚੇਂਜ ਹੋਣਾ ਚਾਹੁੰਦੇ ਨੇ। ਅਸੀਂ ਵੀ ਗੱਲ ਕਹੀਏ ਨਾ, ਮਹਾਰਾਜ ਪਾਤਸ਼ਾਹ ਕਿਰਪਾ ਕਰੇ, ਮੈਂ ਆਪਣਾ ਉਧਾਰ ਚਾਹੁੰਦਾ ਹਾਂ, ਆਪਣਾ ਕਲਿਆਣ ਚਾਹੁੰਦਾ ਹਾਂ, ਮੇਰਾ ਕਲਿਆਣ ਹੋਏ। ਤਾਂ ਕਲਿਆਣ ਉਹ ਪੰਡਤਾਂ ਵਾਲਾ ਕਲਿਆਣ ਨਹੀਂ, ਮਰਨ ਤੋਂ ਬਾਅਦ ਗਊ ਦਾਨ ਕਰ ਦਿੱਤੀ ਕਲਿਆਣ ਹੋ ਗਿਆ, ਜੱਗ ਕਰਾ ਲਿਆ ਕਲਿਆਣ ਹੋ ਗਿਆ, ਫਲਾਣਾ ਕਰਮ ਕੀਤਾ ਕਲਿਆਣ ਹੋ ਗਿਆ। ਜਿਉਂਦਿਆਂ ਜੀ ਕਲਿਆਣ ਕਰੀਏ, ਜਿਹੜੀ ਭਟਕਣਾ ਮੁੱਕ ਜਾਏ ਸਾਡੀ। ਉਹ ਜਿਹੜਾ ਇਨਸਾਨ ਜਿਉਂਦਿਆਂ ਜੀ ਭਟਕ ਰਿਹਾ ਹੈ, ਮਨ ਟੇਕ ਨਹੀਂ ਰਿਹਾ, ਉਹ ਇਨਸਾਨ ਮਰਨ ਤੋਂ ਬਾਅਦ ਕਲਿਆਣ ਦੀ ਗੱਲ ਕਰਦਾ ਹੋਏ, ਮੁਕਤੀ ਦੀ ਗੱਲ ਕਰਦਾ ਹੋਏ, ਤਾਂ ਕੋਈ ਇਨਸਾਨ ਕਹੇ ਭਾਈ ਜਿਉਂਦਿਆਂ ਜੀ ਆਪਣੇ ਆਪ ਨੂੰ ਅੱਜ ਦੇ ਸਾਂਭਣਾ, ਜਿਉਂਦਿਆਂ ਤੇਰੀ ਜ਼ਿੰਦਗੀ ਜਿਹੜੀ ਹੈ ਨਰਕ ਬਣੀ ਹੋਈ ਹੈ, ਮਰਨ ਤੋਂ ਬਾਅਦ ਤੂੰ ਸਵਰਗ ਭਾਲ ਰਿਹਾ ਹੈ, ਤੇਰੇ ਨਾਲ ਮੂਰਖ ਇਨਸਾਨ ਹੋਰ ਕੌਣ ਹੋ ਸਕਦਾ ਹੈ? ਕਿਤੇ ਨਾ ਕਿਤੇ ਸਾਡੀ ਅੱਜ ਜ਼ਿੰਦਗੀ ਇੱਥੇ ਖੜੀ ਹੈ। ਜਿਉਂਦਿਆਂ ਜੀ ਅਸੀਂ ਸਾਰਿਆਂ ਨੇ ਜ਼ਿੰਦਗੀ ਨੂੰ ਨਰਕ ਬਣਾਇਆ ਹੋਇਆ, ਮਰਨ ਤੋਂ ਬਾਅਦ ਸਵਰਗਾਂ ਦੀ ਚਾਹਨਾ ਰੱਖ ਰਹੇ ਹਾਂ। ਜੇਕਰ ਪਾਠ ਕਰ ਰਹੇ ਹਾਂ ਤੇ ਇਕੱਲਾ ਅਸੀਂ ਕਰ ਹੀ ਰਹੇ ਹਾਂ, ਉਸ ਪਾਠ ਨੂੰ ਸਮਝ ਨਹੀਂ ਰਹੇ, ਉਸ ਪਾਠ ਨੂੰ ਧਿਆਨ ਨਹੀਂ ਦੇ ਰਹੇ। ਕਿਉਂ? ਸਾਡਾ ਇਹ ਕਿ ਹੁਣ ਪਾਠ ਕਰ ਲਾਂਗੇ, ਅੱਗੇ ਤੱਕ ਪਹੁੰਚੇਗਾ, ਸਵਰਗਾਂ ਤੱਕ ਲੈ ਕੇ ਜਾਏਗਾ।
ਤੇ ਜੇਕਰ ਜਿਉਂਦਿਆਂ ਇਨਸਾਨ ਨੇ ਆਪਣੀ ਜ਼ਿੰਦਗੀ ਨੂੰ ਨਰਕੀ ਬਣਾ ਲਿਆ, ਜਿਹੜਾ ਸਮਾਂ ਉਹਨੂੰ ਮਿਲਿਆ ਹੈ ਤੇ ਉਹਨੇ ਆਪਣੇ ਸਮੇਂ ਨੂੰ ਸਾਂਭਿਆ ਹੀ ਨਹੀਂ, ਆਉਣ ਵਾਲੇ ਸਮੇਂ ਦੀ ਚਿੰਤਾ ਕਰੀ ਜਾ ਰਿਹਾ ਹੈ, ਉਹ ਇਨਸਾਨ ਮੂਰਖ ਹੈ। ਉਸ ਤਰ੍ਹਾਂ ਹੋ ਗਿਆ ਨਾ, ਇਨਸਾਨ ਦੇ ਪਹਿਲਾਂ ਪੈਰਾਂ ਵਿੱਚ ਚੱਪਲ ਨਹੀਂ ਸੀ, ਇਨਸਾਨ ਬਿਮਾਰੀ ਦੇ ਨਾਲ ਤੜਫ ਰਿਹਾ ਸੀ। ਕਹਿੰਦਾ ਤੇਰੇ ਕੋਲ ਪੈਸੇ ਤੇ ਬਹੁਤ ਨੇ, ਤੂੰ ਵਰਤਦਾ ਕਿਉਂ ਨਹੀਂ? ਕਹਿੰਦਾ ਉਹ ਔਖੇ ਸਮੇਂ ਵਾਸਤੇ ਰੱਖੇ ਨੇ। ਤੇ ਇਹਦੇ ਨਾਲ ਵੱਡਾ ਔਖਾ ਸਮਾਂ ਕੀ ਹੋ ਰਿਹਾ ਹੈ? ਬਿਮਾਰੀ ਨਾਲ ਤੂੰ ਜੂਝ ਰਿਹਾ ਹੈ, ਪੈਰਾਂ ਤੇਰੇ ਚੱਪਲ ਨਹੀਂ ਹੈ, ਖਾਣ ਨੂੰ ਤੇਰੇ ਕੋਲ ਰੋਟੀ ਨਹੀਂ ਹੈ, ਇਹਦੇ ਨਾਲ ਔਖਾ ਸਮਾਂ ਤੇਰੇ ਉੱਤੇ ਹੋਰ ਕੀ ਹੋ ਸਕਦਾ ਹੈ? ਤੇ ਗੁਰਬਾਣੀ ਦਾ ਪਾਠ ਕਰ ਰਹੇ ਹਾਂ, ਗੁਰਬਾਣੀ ਨੂੰ ਪੜ੍ਹ ਰਹੇ ਹਾਂ, ਗੁਰਬਾਣੀ ਨੂੰ ਸਮਝ ਰਹੇ ਹਾਂ, ਕਹਿੰਦਾ ਔਖੇ ਸਮੇਂ ਵਾਸਤੇ ਰੱਖੀ ਹੈ। ਕਿਉਂ? ਆਉਣ ਵਾਲੇ ਸਮੇਂ ਦੇ ਅੰਦਰ ਸੁੱਖ ਭਾਲਾਂਗੇ, ਆਉਣ ਵਾਲੇ ਸਮੇਂ ਦੇ ਅੰਦਰ ਮੈਨੂੰ ਸੁੱਖ ਚਾਹੀਦਾ ਹੈ, ਆਉਣ ਵਾਲੇ ਸਮੇਂ ਦੇ ਅੰਦਰ ਮੈਨੂੰ ਸਵਰਗ ਚਾਹੀਦਾ ਮਰਨ ਤੋਂ ਬਾਅਦ। ਤੇ ਜਿਉਂਦਿਆਂ ਅੱਜ ਨੂੰ ਕੀ ਬਣਾਇਆ ਹੈ? ਪਾਤਸ਼ਾਹ ਬਖਸ਼ਿਸ਼ ਕਰਨ ਲੱਗੇ ਧੰਨ ਗੁਰੂ ਅਮਰਦਾਸ ਮਹਾਰਾਜ, ਕਹਿੰਦੇ ਜਿਨ ਹਰ ਧਿਆਇਆ ਤਿਸਨੂੰ ਸਰਬ ਕਲਿਆਣ ਹੋਈ। ਮੁਕਤੀ ਕਲਿਆਣ ਹੋ ਜਾਂਦਾ ਹੈ। ਤੇ ਇਨਸਾਨ ਦੀ ਫਿਤਰਤ ਪਤਾ ਕੀ ਹੈ? ਕਲਿਆਣ ਚਾਹੁੰਦਾ ਹੈ ਉਹ ਮਰਨ ਤੋਂ ਬਾਅਦ। ਤੇ ਸਾਡੀ ਜ਼ਿੰਦਗੀ ਦਾ ਕਲਿਆਣ ਹੈ ਕਿ ਰੱਬਾ ਪੈਸਾ ਮਿਲ ਜੇ ਮੇਰਾ ਕਲਿਆਣ ਹੈ। ਰੁਪਈਆ 100 ਮਿਲ ਗਿਆ ਕਹਿੰਦਾ ਕਲਿਆਣ ਹੈ, 200 ਮਿਲ ਗਿਆ ਕਹਿੰਦਾ ਕਲਿਆਣ ਹੈ। ਮਹਾਰਾਜ ਬਖਸ਼ਿਸ਼ ਕਰਨ ਲੱਗੇ, ਕਹਿੰਦੇ ਕਲਿਆਣ ਚਾਹੁੰਦਾ ਹੈ ਜ਼ਿੰਦਗੀ ਦੇ ਅੰਦਰ ਤੂੰ ਆਪਣੀ ਦੇ ਵਿੱਚ ਮੁਕਤੀ ਚਾਹੁੰਦਾ ਹੈ। ਮਾਲਕ ਕਹਿੰਦੇ ਮੁਕਤੀ ਪੈਸੇ ਦੇ ਨਾਲ ਥੋੜ੍ਹੀ ਹੈ, ਮੁਕਤੀ ਧਨ ਦੇ ਨਾਲ ਥੋੜ੍ਹੀ ਹੈ। ਮਹਾਰਾਜ ਕਹਿੰਦੇ ਮੁਕਤ ਹੋਣਾ ਚਾਹੁੰਦਾ ਹੈ ਤੇ ਮੁਕਤ ਹੋ ਆਪਣੇ ਇਹ ਵਾਸਨਾਵਾਂ ਤੋਂ। ਕਲਿਆਣ ਚਾਹੁੰਦਾ ਹੈ ਕਲਿਆਣ ਲੈ, ਤੂੰ ਜ਼ਿੰਦਗੀ ਆਪਣੀ ਨੂੰ ਅੱਜ ਦਾ ਸਵਰਗ ਬਣਾ। ਪੈਸੇ ਦਾ ਲਾਲਚ ਤੈਨੂੰ ਛੱਡ ਨਹੀਂ ਰਿਹਾ ਤਾਂ ਮਰਨ ਤੋਂ ਬਾਅਦ ਮੁਕਤੀ ਚਾਹ ਰਿਹਾ ਹੈ। ਇਹ ਵੀ ਹੈ ਜਿਹਨੇ ਚੀਜ਼ ਨੂੰ ਫੜ ਕੇ ਰੱਖਿਆ ਹੈ। ਇਨਸਾਨ ਦੇ ਪੈਰਾਂ ਨੂੰ ਜੰਜੀਰ ਪਈ ਹੋਏ, ਰੱਸੀ ਪਈ ਹੋਏ ਤੇ ਉਹ ਕਹਿੰਦਾ ਮੈਂ ਮੁਕਤ ਹੋਣਾ ਚਾਹੁੰਦਾ ਹਾਂ। ਪੈਸੇ ਦੇ ਲਾਲਚ ਨੇ ਉਹਨੂੰ ਬੰਨ੍ਹ ਕੇ ਰੱਖਿਆ ਹੈ ਤੇ ਪਾਤਸ਼ਾਹ ਕਹਿੰਦੇ ਤੋਂ ਮੁਕਤ ਹੋ। ਕ੍ਰੋਧ ਨੇ ਬੰਨ੍ਹ ਕੇ ਰੱਖਿਆ ਹੈ, ਇਹ ਤੋਂ ਮੁਕਤ ਹੋ, ਇਹਦੇ ਤੋਂ ਕਲਿਆਣ ਚਾਹ। ਕਾਮ ਨੇ ਬੰਨ੍ਹ ਕੇ ਰੱਖਿਆ ਹੈ, ਇਹਦੇ ਤੋਂ ਮੁਕਤ ਹੋ, ਇਹਦੇ ਤੋਂ ਕਲਿਆਣ ਪਾ। ਈਰਖਾ ਨੇ ਤੈਨੂੰ ਬੰਨ੍ਹ ਕੇ ਰੱਖਿਆ, ਇਹਦੇ ਤੋਂ ਮੁਕਤ ਹੋ, ਇਹਦੇ ਤੋਂ ਕਲਿਆਣ ਪਾ। ਮਹਾਰਾਜ ਬਖਸ਼ਿਸ਼ ਕਰਨ ਲੱਗੇ, ਜਿਨ ਹਰ ਧਿਆਇਆ ਤਿਸ ਨੂੰ ਸਰਬ ਕਲਿਆਣ ਹੋਈ।
ਨਿਤ ਸੰਤ ਜਨਾਂ ਦੀ ਕੀ ਸੰਗਤ ਜਾਏ ਬਹੀਐ ਮੋਹ ਜੋੜੀਐ। ਤੇ ਪਾਤਸ਼ਾਹ ਕਹਿੰਦੇ ਚੰਗੇ ਵਿਚਾਰਵਾਨਾਂ ਦੀ, ਜਿਹੜੇ ਤੇਰੇ ਅੰਦਰ ਸਮਝ ਪਾ ਦੇਣ। ਪਰ ਸਾਡੀ ਸੰਗਤ ਅੱਜ ਉਹਨਾਂ ਦੀ ਹੈ ਜਿਹੜਾ ਸਾਨੂੰ ਮਾੜੇ ਪਾਸੇ ਲੈ ਕੇ ਜਾਂਦਾ ਹੈ। ਰਾਤ ਨੂੰ ਕੋਈ ਫੋਨ ਕਰਦੇ ਨਾ ਕਿ ਚੱਲੀਏ ਫਲਾਣੇ ਥਾਂ ਦੇ ਉੱਤੇ, ਤਾਂ ਅਸੀਂ ਉਸੇ ਵੇਲੇ ਮੋਟਰਸਾਈਕਲ ਚੱਕਦੇ ਨੇ, ਭੱਜ ਭੱਜ ਕੇ ਬਾਹਰ ਹੋ ਜਾਂਦੇ ਹਾਂ, ਗੱਡੀ ਚੱਕਦੇ ਭੱਜ ਕੇ ਬਾਹਰ ਤੁਰ ਜਾਂਦੇ ਹਾਂ। ਤੇ ਜੇਕਰ ਸਵੇਰੇ ਅੰਮ੍ਰਿਤ ਵੇਲੇ ਕੋਈ ਕਹੇ ਅੱਜ ਨਾ ਅਸੀਂ ਪਾਠ ਕਰਾਂਗੇ ਸਵੇਰੇ ਉੱਠ ਕੇ, ਉਹ ਕਹਿੰਦਾ ਛੱਡੋ ਕੋਈ ਗੱਲ ਨਹੀਂ, ਲੇਟ ਵੀ ਕਰ ਲਾਂਗੇ, ਇਹਦੇ ਨਾਲ ਕਿਹੜਾ ਫਰਕ ਪੈਣਾ ਹੈ, ਰੱਬ ਦਾ ਨਾਂ ਹੀ ਲੈਣਾ ਹੈ, ਅਰਦਾਸ ਕਰ ਲਾਂਗੇ, ਕੋਈ ਗੱਲ ਨਹੀਂ। ਪਾਤਸ਼ਾਹ ਮਹਾਰਾਜ ਕਹਿੰਦੇ ਤੇਰੇ ਅੰਦਰ ਸੋਝੀ ਤਾਂ ਆਏਗੀ ਤੂੰ ਉਹ ਵਿਚਾਰਵਾਨਾਂ ਦੀ ਜਿਹੜੇ ਤੈਨੂੰ ਗਿਆਨ ਦੇਣ, ਉਹ ਮਾੜੀ ਸੰਗਤ ਜਾ ਕੇ ਬੈਠ ਹੀ ਨਾ ਜਿਹੜੇ ਤੈਨੂੰ ਗਲਤ ਪਾਸੇ ਲੈ ਕੇ ਜਾਂਦੇ ਨੇ। ਕਬੀਰ ਸਾਕਤ ਸੰਗ ਨਾ ਕੀਜੀਐ, ਸਾਕਤ ਬੰਦਿਆਂ ਦੀ ਸੰਗਤ ਹੀ ਨਾ ਕਰ, ਦੂਰ ਹੈ ਜਾਈਏ ਭਾਗ, ਵੇਖ ਕੇ ਦੌੜ ਜਾ ਉਹਨਾਂ ਦੇ ਕੋਲ ਕਿ ਤੇਰੇ ਨਾਲ ਨਹੀਂ ਬਹਿੰਦਾ ਮੈਂ। ਮਹਾਰਾਜ ਬਖਸ਼ਿਸ਼ ਕਰਨ ਲੱਗੇ, ਨਿਤ ਸੰਤ ਜਨਾਂ ਕੀ ਸੰਗਤ ਜਾਏ ਬਹੀਐ ਮੋਹ ਜੋੜੀਐ। ਉਹਨਾਂ ਦੇ ਨਾਲ ਜੁੜ ਕੇ ਬੈਠ ਕੇ ਗੁਰੂ ਦੀਆਂ ਗੱਲਾਂ ਕਰ। ਸਭ ਦੁੱਖ ਭੁੱਖ ਰੋਗ ਗਏ ਹਰ ਸੇਵਕ ਕੇ। ਉਹਦੀ ਫਿਰ ਦੁੱਖ ਵੀ ਚਲ ਗਈ, ਉਹਦੀ ਭੁੱਖ ਵੀ ਚਲ ਗਈ, ਉਹਦੀ ਪੈਸੇ ਦੀ ਭੁੱਖ ਵੀ ਚਲ ਗਈ, ਉਹਨੂੰ ਈਰਖਾ ਦਾ ਦੁੱਖ ਵੀ ਚਲ ਗਿਆ। ਸਭ ਦੁੱਖ ਭੁੱਖ ਰੋਗ ਗਏ ਹਰ ਸੇਵਕ ਕੇ, ਸਭ ਜਨ ਕੇ ਬੰਧਨ ਤੋੜੀਏ। ਮਾਲਕ ਆਖਣ ਲੱਗੇ ਉਹਦੇ ਫਿਰ ਬੰਧਨ ਜਿਹੜੇ ਹਨ ਉਹਦੇ ਟੁੱਟ ਜਾਂਦੇ ਹਨ। ਹਰ ਕਿਰਪਾ ਤੇ ਹੋਵਾ ਹਰ ਭਗਤ, ਹਰ ਭਗਤ ਜਨਾਂ ਕੇ ਮੂੰਹ ਡਿਠੈ, ਜਗਤ ਤਰਿਆ ਸਭ ਲੋੜੀਐ। ਪਾਤਸ਼ਾਹ ਕਹਿੰਦੇ ਹਰੀ ਦੀ ਕਿਰਪਾ ਦੇ ਨਾਲ, ਪਰਮਾਤਮਾ ਦੀ ਕਿਰਪਾ ਦੇ ਨਾਲ ਉਹ ਭਗਤ ਬਣ ਜਾਂਦਾ ਹੈ। ਹਰ ਭਗਤ ਜਨਾਂ ਕੇ ਮੂੰਹ ਡਿਠੈ, ਤੇ ਉਹਨਾਂ ਭਗਤਾਂ ਜਨਾਂ ਦੇ ਵੱਲ ਵੇਖ ਕੇ ਜਗਤ ਤਰਿਆ ਸਭ ਲੋੜੀਐ, ਸਾਰਾ ਸੰਸਾਰ ਜਗਤ ਜਿਹੜਾ ਹੈ ਉਹ ਤਰ ਜਾਂਦਾ ਹੈ। ਗੋਬਿੰਦ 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 ਸੰਗ ਨਾਮਦੇਉ ਮਨ ਲੀਨਾ। ਜਦੋਂ ਪਰਮਾਤਮਾ ਦੇ ਨਾਲ ਜੁੜੇ ਤੇ ਭਗਤ ਬਣ ਗਏ। ਆਠ ਦਮ ਕੋ ਛੀਪਰੋ ਹੋਇਓ ਲਖੀਨਾ, ਕੋਈ ਛੀਂਬਾ ਆਖਦਾ ਸੀ ਉਹ ਭਗਤ ਬਣ ਗਿਆ। ਦੁਨੀਆ ਕਹਿੰਦੀ ਹੈ ਛੀਂਬਾ ਹੈ, ਗੁਰਬਾਣੀ ਆਖਦੀ ਉਹ ਭਗਤ ਹੈ। ਕਬੀਰ ਕੁਲਾ ਜੋਲਾਹਰਾ, ਲੋਕੀ ਕਹਿੰਦੇ ਜੁਲਾਹਾ ਹੈ, ਗੁਰਬਾਣੀ ਕਹਿੰਦੀ ਇਹ ਭਗਤ ਹੈ। ਨੀਚ ਕੁਲਾ ਜੋਲਾਹਰਾ ਭਇਓ ਗੁਣੀ ਗਹੀਰਾ, ਸੈਨ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ। ਲੋਕੀ ਕਹਿੰਦੇ ਸੈਨ ਹੈ, ਨਾਈ ਹੈ, ਮਹਾਰਾਜ ਕਹਿੰਦੇ ਭਗਤ ਹੈ, ਉਹ ਘਰ ਘਰ ਸੁਣਿਆ। ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ, ਇਹ ਭਗਤ ਬਣ ਗਿਆ। ਦੁਨੀਆ ਜਾਤ ਦੇ ਨਾਲ ਬੁਲਾਉਂਦੀ ਹੈ, ਗੁਰਬਾਣੀ ਭਗਤ ਕਹਿ ਕੇ ਪੁਕਾਰਦੀ ਹੈ।
ਮਹਾਰਾਜ ਬਖਸ਼ਿਸ਼ ਕਰਨ ਲੱਗੇ, ਹਰ ਕਿਰਪਾ ਤੇ ਹੋਆ ਹਰ ਭਗਤ। ਹਰੀ ਦੀ ਕਿਰਪਾ ਦੇ ਨਾਲ ਉਹ ਹਰੀ ਦਾ ਭਗਤ ਬਣ ਗਿਆ ਤੇ ਉਹ ਹਰੀ ਭਗਤ ਜਨਾ ਕੈ ਮੋਹ ਡਿਠੈ। ਜਦੋਂ ਗੋਬਿੰਦ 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 ਸੰਗ ਨਾਮਦੇਉ ਮਨ ਲੀਨਾ, ਆਢ ਦਾਮ ਕੋ ਛੀਪਰੋ ਹੋਇਓ ਲਖੀਨਾ। ਮੁੰਨਾ ਤੰਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ। ਜਦੋਂ ਇਹ ਇਸ ਭਗਤੀ ਦੇ ਨਿਯਮਾਵਲੀ ਨੂੰ ਪੜ੍ਹੋਗੇ ਨਾ, ਤੇ ਅੰਤਲੀਆਂ ਪੰਕਤੀਆਂ ਦੇ ਅੰਦਰ ਪੰਚਮ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਇਹ ਬਿਧ ਜੋ ਸੁਣ ਕੇ ਜੱਟ ਉੱਠ ਭਗਤੀ ਲਾਗਾ। ਫਿਰ ਧੰਨੇ ਜੱਟ ਨੇ ਇਸ ਗੱਲ ਦੀ ਬਿਧ ਨੂੰ ਸੁਣਿਆ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ, ਆਪ ਵੀ ਤਰਿਆ ਇਹਨਾਂ ਭਗਤ ਜਨਾਂ ਵੱਲ ਵੇਖ ਕੇ। ਮਹਾਰਾਜ ਕਹਿਣ ਲੱਗੇ, ਹਰ ਕਿਰਪਾ ਤੇ ਹੋਆ ਹਰ ਭਗਤ, ਹਰ ਭਗਤ ਜਨਾਂ ਕੇ ਮੋਹ ਡਿਠੈ। ਉਹਨਾਂ ਵੱਲ ਵੇਖ ਕੇ, ਉਹ ਭਗਤ ਜਨਾਂ ਦੀ ਜ਼ਿੰਦਗੀ ਨੂੰ ਵੇਖ ਕੇ ਜਗਤ ਤਰਦਾ ਹੈ, ਜਿਵੇਂ ਭਗਤ ਧੰਨਾ ਤਰਿਆ ਹੈ। ਮਹਾਰਾਜ ਕਹਿਣ ਲੱਗੇ, ਜਗਤ ਤਰਿਆ ਸਭ ਲੋੜੀਐ, ਉਹ ਸੰਸਾਰ ਵਿੱਚੋਂ ਤਰ ਜਾਂਦੇ ਹਨ। ਪਾਤਸ਼ਾਹ ਮਿਹਰਮਤ ਕਰਨ ਜੀ, ਕਿਰਪਾ ਕਰਨ, ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।